ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੱਲ ਕਲਾਂ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਤੇ ਮੋਗੇ ਸ਼ਹਿਰ ਦੇ ਬਿਲਕੁਲ ਨੇੜ ਦਾ ਪਿੰਡ ਹੈ। ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਤਲਵੰਡੀ ਭਾਈ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਵੱਡੇ ਘੱਲ ਵੀ ਕਹਿ ਦਿੰਦੇ ਆ ਤੇ ਘੱਲ ਕਲਾਂ ਵੀ ਕਹਿ ਦਿੰਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇੱਥੇ ਤੁਸੀਂ ਗਾਵਾਂ ਦੇਖੋਗੇ। ਮੈਂ ਕੁਝ ਦਿਨ ਪਹਿਲਾਂ ਜੀਰੇ ਸ਼ਹਿਰ ਚੋਂ ਇੱਕ ਵੀਡੀਓ ਬਣਾਈ ਤੇ ਮੈਂ ਉੱਥੇ ਉਹ ਬਾਈ ਹੋਰਾਂ ਨਾਲ ਜੋ ਗੱਲਾਂ ਹੋਈਆਂ ਤੇ ਪਤਾ ਲੱਗਾ ਵੀ ਸਾਰੀਆਂ ਮੱਝਾਂ ਉਹਨਾਂ ਨੇ ਆਪਣੇ ਚੈਨਲ ਤੋਂ ਖਰੀਦੀਆਂ ਸੀ, ਮਤਲਬ ਵੀਡੀਓ ਦੇ ਮਾਧਿਅਮ ਨਾਲ। ਤੇ ਅੱਜ ਜਿਹੜੇ ਬਾਈ ਕੋਲੇ ਵੀਡੀਓ ਬਣਾ ਰਹੇ ਆ ਤੇ ਇਸ ਵੀਰ ਕੋਲ ਵੀ ਜਿੰਨੀਆਂ ਵੀ ਗਾਵਾਂ, ਇਹ ਸਾਰੀਆਂ ਆਪਣੇ ਚੈਨਲ ਦੇ ਉੱਤੋਂ ਆਪਣੀਆਂ ਵੀਡੀਓ ਦੇ ਮਾਧਿਅਮ ਨਾਲ ਹੀ ਬਾਈ ਕਹਿੰਦਾ ਵੀ ਖਰੀਦੀਆਂ। ਸ਼ੁਰੂਆਤ ਦੇ ਵਿੱਚ ਇੱਕ ਗਾਂ ਖੜੀ ਹੈ ਦੋਸਤੋ, ਇੱਕ ਵੈੜ ਖੜੀ ਹੈ ਜਿਹੜੀ ਸੂਣ ਵਾਲੀ ਹੈ, ਗੱਭਣ ਹੈ। ਇਹ ਬਾਈ ਨੇ ਵਿਕਾਊ ਕੀਤੀ ਹੈ। ਚੰਗਾ ਦੁੱਧ ਇਹਨੇ ਦਿੱਤਾ ਹੈ। ਇਸ ਵਾਰ ਇਹ ਗੱਭਣ ਹੈ, ਕਿੰਨਾ ਦੁੱਧ ਦੇ ਦੂਗੀ ਆਸ ਜਿਹੜੀ ਉਹ ਬਾਈ ਆਪਾਂ ਨੂੰ ਵੀ ਦੱਸ ਦੂਗਾ। ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਇਹ ਨਗ ਪਸੰਦ ਆ ਜੂ, ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਵੈਸੇ ਤਾਂ ਆਪਾਂ ਇੱਕ ਗਾਂ ਵੇਚਣੀ ਹੈ।
ਹਾਂਜੀ।
ਜਿੰਨੀਆਂ ਗਾਵਾਂ ਫਿਰ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਖਰੀਦੀਆਂ ਹੋਈਆਂ?
ਹਾਂਜੀ ਵੀਰੇ, ਸਾਰੀਆਂ ਤੁਹਾਡੇ ਚੈਨਲ ਤੋਂ ਆਪਾਂ ਖਰੀਦੀਆਂ।
ਅੱਛਾ।
ਤੁਹਾਡਾ ਚੈਨਲ ਦੇਖਿਆ ਸੀਗਾ, ਉਸ ਤੋਂ ਆਪਾਂ ਫਿਰ ਗਾਂ ਦੀਆਂ।
ਅੱਛਾ। ਪਹਿਲਾਂ ਤੋਂ ਰੱਖਦੇ ਹੋਣੇ ਗਾਵਾਂ ਘਰ 'ਚ?
ਪਹਿਲਾਂ ਵਿੱਚੋਂ ਗਾਵਾਂ ਛੱਡਤੇ ਆਂ ਬਈ ਆਪਾਂ 2018 ਚ।
ਅੱਛਾ।
ਉਸ ਤੋਂ ਬਾਅਦ ਦੁਬਾਰਾ ਜੋ ਸ਼ੁਰੂ ਕੀਤਾ ਤੇ ਤੁਹਾਡੇ ਚੈਨਲ ਤੋਂ ਵੇਖ ਵੇਖ ਕੇ ਆਪਾਂ ਲਈਆਂ ਗਾਵਾਂ।
ਬਸ ਜਾਣੀ ਲੋਕਡਾਊਨ ਤੋਂ ਬਾਅਦ ਚ ਫਿਰ ਜਿਹੜਾ ਉਹ ਫੇਰ ਹੀ ਇਹ ਗਾਵਾਂ ਦੀ ਸ਼ੁਰੂਆਤ ਹੋਈ ਹੋਣੀ ਹੈ ਨਾ?
ਹਾਂਜੀ ਹਾਂਜੀ, 2022 ਚ। ਹਾਂਜੀ, ਹਾਂਜੀ।
2022 ਚ। ਅੱਛਾ, ਇਹ ਦੁੱਧ ਫਿਰ ਹੁਣ ਕਿੱਥੇ ਪਾਉਣੇ?
ਦੁੱਧ ਆਪਾਂ ਬਈ ਸ਼ਹਿਰ ਚ ਪਾਉਂਦੇ ਹਾਂ, ਮੋਗੇ।
ਮੋਗੇ।
ਹਾਂਜੀ।
ਕੀ ਰੇਟ ਪੈ ਜਾਂਦਾ ਬਈ?
ਉੱਥੇ ਆਪਣਾ 52 ਰੁਪਏ ਪੈ ਜਾਂਦਾ।
52 ਰੁਪਏ।
ਹਾਂਜੀ।
ਅੱਛਾ, ਇਹ ਹੁਣ ਜਿਹੜੇ ਪਸ਼ੂ ਆ ਸਾਰੇ ਕੋਈ ਲਿੱਸਾ ਹੈ ਤੇ ਥੋੜਾ ਬਹੁਤਾ ਜਿਵੇਂ ਹਵਾਨੇ ਵੀ ਘੱਟ ਦਿਖਾਉਂਦੇ ਆ, ਫਿਰ ਡਰਾਈ ਟਾਈਮ 'ਚ ਚੱਲ ਰਹੇ?
ਇਹ ਡਰਾਈ ਆ ਵੀਰੇ, ਸੂਣ ਵਾਲੀਆਂ ਤਕਰੀਬਨ।
ਸਾਰੀਆਂ ਹੀ ਸੂਣ ਵਾਲੀਆਂ।
ਹਾਂਜੀ, ਸੂਣ ਵਾਲਾ ਵਹਿੜਾਂ ਵੀ ਨਾਲ ਸੂਣ ਵਾਲੀਆਂ।
ਠੀਕ ਹੈ। ਅੱਛਾ, ਹੁਣ ਦੁੱਧ ਇਸ ਟਾਈਮ ਕਿੰਨੀ ਕੁ ਹੈ ਪ੍ਰੋਡਕਸ਼ਨ ਫਿਰ?
ਹੁਣ ਤਾਂ 30 ਕਿਲੋ ਆ ਬਈ ਡੰਗ ਦਾ।
30 ਕਿਲੋ ਹੈ।
ਹਾਂਜੀ।
ਸੂਆ ਕਦੋਂ ਪੈ ਜਾਣਾ ਫਿਰ?
ਸੂਆ ਬਸ ਆ ਚੱਲ ਪਿਆ ਜੀ, ਅਗਸਤ ਚ ਆ ਜਾਣਾ।
ਅੱਛਾ, ਅਗਸਤ ਚ ਆ ਜਾਣਾ।
ਹਾਂਜੀ। ਇਹ ਪਹਿਲਾਂ, ਹਾਂਜੀ, ਤਾਂ ਤਾਂ ਵੇਚਣ ਲੱਗਿਆ ਸੀ, ਚਾਰ ਗਾਵਾਂ ਸੂਣ ਵਾਲੀਆਂ ਆਪਣੀਆਂ।
ਫਿਰ ਇਹ ਹੁਣ ਤਾਂ ਹੀ ਇੱਕ ਇਹ ਵੇਚਣ ਲੱਗੇ ਹੋ, ਨਗ ਜ਼ਿਆਦਾ ਹੋ ਗਏ? ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਚਾਰ ਸੂਣ ਵਾਲੀਆਂ। ਠੀਕ ਹੈ। ਅੱਛਾ ਬਾਈ, ਜਿਹੜੀ ਅੱਜ ਇਹ ਵੈੜ ਆਪਾਂ ਵੇਚਣ ਲੱਗੇ ਹੋ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਹਾਂ, ਇਹ ਦੂਜਾ ਸੂਆ ਵੀਰੇ, 6 ਦੰਦ ਆ।
ਦੂਜਾ ਸੂਆ।
ਹਾਂਜੀ।
ਅੱਛਾ, ਇਹ ਪਿਛਲੇ ਸੂਏ ਪਹਿਲੇ ਸੂਏ ਖਰੀਦੀ ਸੀ ਆਪਾਂ ਫਿਰ?
ਪਹਿਲੇ ਸੂਏ ਆਪਾਂ ਲਈ ਸੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕੀ ਦੁੱਧ ਦਿੱਤਾ ਆਪਣੇ ਕੋਲ ਆ ਕੇ ਨੇ?
ਦੁੱਧ ਇਹਨੇ ਵੀਰੇ 35 ਪਲੱਸ ਦਿੱਤਾ ਜੀ।
35 ਪਲੱਸ।
ਹਾਂਜੀ।
ਐਤਕੀ ਕੀ ਉਮੀਦ ਕਰਦੇ ਹੋ?
ਐਤਕੀ ਤਾਂ ਵੀਰੇ 40 ਤੋਂ ਉੱਤੇ ਚੱਲੂਗੀ।
40 ਤੋਂ ਉੱਤੇ ਜਾ ਵੜੂਗੀ।
ਹਾਂ, ਸਾਂਭੀ ਵਧੀਆ ਆਪਣੀ। ਹਾਂਜੀ ਹਾਂਜੀ, ਮਸ਼ੀਨ ਤੇ ਚੋਂਦੇ।
ਠੀਕ ਹੈ। ਮਸ਼ੀਨੀ ਚਵਾਈ? ਠੀਕ ਹੈ। ਅੱਛਾ, ਇੱਕ ਗੱਲ ਦੱਸੋ, ਜੋ ਪਿਛਲਾ ਸੂਆ ਸੂਈ ਸੀ ਉਦੋਂ ਸਿਆਲਾਂ 'ਚ ਸੂਈ ਸੀ ਜਾਂ ਆਹੀ ਰੁੱਤ ਸੀ?
ਉਹ ਫਰਵਰੀ 'ਚ ਸੂਈ ਸੀ ਵੀਰੇ।
ਫਰਵਰੀ 'ਚ ਸੂਈ ਸੀ।
ਹਾਂਜੀ
ਠੀਕ ਹੈ, ਯਾਨੀ ਥੋੜਾ ਬਹੁਤਾ ਜੇ ਰੁੱਤ ਦਾ ਵੀ ਅਸਰ ਮੰਨੀਏ ਤਾਂ ਪਿਛਲੇ ਵਾਰ ਜਿੰਨਾ ਦੁੱਧ ਤਾਂ ਦੇ ਹੀ ਦੇਊਗੀ ਫਿਰ ਵੀ ਨਾ।
ਹਾਂਜੀ ਹਾਂਜੀ, ਵੱਧ ਹੀ ਦੇਊਗੀ, ਲੇਵਾ ਹੀ ਦੱਸਦਾ ਜੀ ਇਹਦਾ।
ਠੀਕ ਹੈ।
ਹਾਂਜੀ।
ਅੱਛਾ ਬਈ, ਸੀਮਨ ਕਿਹੜਾ ਭਰਾਇਆ ਜੀ ਆਪਾਂ?
ਇਹ ਆਪਾਂ ਡੈਨਮਾਰਕ ਤੋਂ 40 116 ਜੀ। ਹਾਂਜੀ।
40-116 ਦਾ ਸੀਮਨ ਲੱਗਾ। ਇਹਦਾ ਪਤਾ ਹੈ ਕੁਝ ਦੱਸਿਆ ਸੀਗਾ ਕਿਹੜੀ?
ਇਹ ਸਟ੍ਰਾਈਕਰ ਦੀ ਦੱਸਿਆ ਜੀ ਉਹਨਾਂ ਨੇ।
ਅੱਛਾ, ਉਹਨਾਂ ਨੇ ਦੱਸਿਆ ਸਟ੍ਰਾਈਕਰ ਦੀ ਹੈ।
ਹਾਂਜੀ।
ਠੀਕ ਹੈ। ਡਿਮਾਂਡ ਕੀ ਰੱਖਾਂਗੇ ਆਪਾਂ?
ਡਿਮਾਂਡ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਕਿੰਨੇ ਦਿਨ ਲੈ ਜੂ ਸੂਣ ਚ?
ਇਹਦੇ 10 ਦਿਨ ਪਏ ਆ ਜੀ ਹਜੇ।
10 ਦਿਨ ਪਏ ਆ।
ਹਾਂਜੀ।
ਅੱਛਾ, ਇੱਕ ਕੁਐਸਚਨ ਹੋਰ ਸੀਗਾ ਵੀ ਜਿਵੇਂ ਤੁਸੀਂ ਇੱਥੇ ਬੰਨ੍ਹ ਕੇ ਹੀ ਰੱਖਦੇ ਹੋ ਪਸ਼ੂ, ਥੋੜਾ ਥਾਂ ਹੈ। ਵੈਸੇ ਦੋਸਤੋ ਇੱਕ ਗੱਲ ਐਡ ਕਰਦੇ ਹਾਂ ਵੀ ਚਾਦਰਾਂ ਬਾਈ ਨੇ ਲਗਭਗ ਮੇਰੇ ਖਿਆਲ 'ਚ 20 ਫੁੱਟ ਤੇ ਹੋਣਗੀਆਂ, ਜਾਣੀ ਉੱਚੀਆਂ ਰੱਖ ਕੇ ਪਾਈਆਂ ਹੋਈਆਂ ਤੇ ਇੱਥੇ ਹੀ ਤੂੜੀ ਵਾਲਾ ਥੋੜਾ ਜਿਹਾ ਪੋਰਸ਼ਨ ਬਣਾ ਲਿਆ। ਬਈ ਇੱਥੇ ਹੀ ਬੰਨ੍ਹ ਕੇ ਰੱਖ ਕੇ ਤੂੜੀ ਤੇ ਹਰਾ ਪਾਉਣੇ ਜਾਂ ਸਾਈਲੇਜ ਪਾਉਣੇ?
ਸਾਈਲੇਜ ਪਾਉਣਾ ਬਾਈ, ਰੈਡੀਮੇਡ।
ਠੀਕ ਹੈ, ਸਾਈਲੇਜ ਮੁੱਲ ਖਰੀਦਦੇ ਹੋ ਤੇ ਨਾਲ ਤੂੜੀ ਐਡ ਕਰ ਦਿੰਦੇ ਹੋ।
ਤੂੜੀ, ਹਾਂਜੀ।
ਇੰਨੇ ਕੁ ਥਾਂ 'ਚ ਠੀਕ ਹੈ, ਇੰਨੇ ਪਸ਼ੂ ਸਾਂਭ ਜਾਂਦੇ ਵਧੀਆ?
ਠੀਕ ਹੈ ਜੀ, ਵਧੀਆ ਚੱਲੀ ਜਾਂਦਾ।
ਠੀਕ ਹੈ, ਖੋਲਿਓ ਬਈ ਵੈੜ ਨੂੰ। ਸੋ ਦੋਸਤੋ ਵੈੜ ਦੂਜਾ ਸੂਆ ਹੈ। ਸਟ੍ਰਾਈਕਰ ਦੀ ਬਾਈ ਕਹਿੰਦਾ ਦੱਸੀ ਸੀਗੀ ਮਾਲਕ ਨੇ ਜਿੱਥੋਂ ਖਰੀਦੀ ਹੈ, ਤੇ ਹੁਣ ਇਹਦੇ ਜਿਹੜਾ ਸੀਮਨ ਲੱਗਾ ਹੈ 40116 ਡੈਨਮਾਰਕ ਦਾ ਹੈ। ਸੂਆ ਦੂਜਾ ਹੈ, ਸੰਭੀ ਬਹੁਤ ਵਧੀਆ ਹੈ। ਹਵਾਨੇ ਦਾ ਰੁੱਖ ਪਿਛਲੀ ਵਾਰ ਨਾਲੋਂ ਜ਼ਿਆਦਾ ਵੱਡਾ ਹੈ ਤੇ ਬਾਈ ਕਹਿੰਦਾ ਵੀ ਪਿਛਲੀ ਵਾਰ ਦੁੱਧ ਚੋਇਆ 35 ਕਿਲੋ ਵਾਂਗੂ, 34-35 ਕਿਲੋ, ਐਤਕੀ ਆਸ ਆ ਵੀ ਇਹ 40 ਕਿਲੋ ਦੁੱਧ ਪਾਊਗੀ। ਪੱਕੇ ਤੇ ਖੜੀ ਰਹਿੰਦੀ ਹੈ ਦੋਸਤੋ, ਖੁੱਲਾ ਭਾਲਦੀ ਹੈ ਗਾਂ ਕਿਉਂਕਿ ਢਾਂਚੇ ਵੱਡੇ ਦੀ ਹੈ। ਮੈਂ ਇੱਕ ਚੀਜ਼ ਨੋਟ ਕਰ ਰਿਹਾ ਵੀ ਇਹਦਾ ਫਿਕਸ ਹਵਾਨਾ, ਜਿੰਨਾ ਹਵਾਨਾ ਪਿਛਾਂਹ ਦੀ ਦਿਖਾਉਂਦੀ ਹੈ ਓਨਾ ਅਗਲੇ ਪਾਸਿਓਂ ਵੀ ਚੌੜਾ ਹਵਾਨਾ ਇਹਦਾ ਦਿਸਦਾ ਹੈ। ਉਹ ਤੁਸੀਂ ਹੁਣ ਵੀ ਦੇਖੋਗੇ। ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਚੰਗਾ ਹੈ। ਰੇਟ ਫੋਨ ਤੇ ਹੈ ਕਿਉਂਕਿ ਕਦੇ ਪਸ਼ੂ ਵੇਚਣਾ ਹੈ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖੋ, ਬਹੁਤ ਸੋਹਣੇ ਪ੍ਰਿੰਟ ਦੀ ਦੋਸਤੋ ਗਾਂ, ਮਸ਼ੀਨ ਨਾਲ ਚਵਾਈ ਕਰਦਾ ਬਾਈ, ਥਣ ਜਿਹੜਾ ਉਹ ਮਸ਼ੀਨੀ ਚਵਾਈ ਵਾਲਾ ਦਿਸਦਾ ਹੈ। ਬਾਕੀ ਇਹ ਕਾਮਯਾਬ ਰਹਿੰਦੇ ਆ ਥਣ, ਕਿਉਂਕਿ ਥਣ ਜਿਹੜੇ ਇਹਦੇ 'ਚ ਨੁਕਸ ਨਹੀਂ ਬਣਦਾ। ਬਾਕੀ ਹਵਾਨਾ ਤਾਂ ਫਿਕਸ ਆ ਦੋਸਤੋ, ਕਲੀਅਰ ਦਿਸ ਰਿਹਾ ਆਪਾਂ ਨੂੰ। ਲੈ ਚੱਲੋ ਬਾਈ। ਬਹੁਤ ਵੱਡੇ ਢਾਂਚੇ ਦੀ, ਵੈਸੇ ਬੰਨ੍ਹ ਕੇ ਰੱਖੀ ਹੋਈ ਗਾਂ ਹੈ, ਪਰ ਜੇ ਕੋਈ ਵੀਰ ਖੁੱਲੀਆਂ ਛੱਡ ਸਕਦਾ ਤਾਂ ਉਹਦੇ ਵਾਸਤੇ ਇਹ ਇੱਕ ਨੰਬਰ ਵੈੜ ਰਹੂਗੀ। ਰੇਟ ਬਾਈ ਡਿਸਾਈਡ ਕਰ ਲੂਗਾ, ਆਪਦੇ ਪਰਿਵਾਰ ਦੇ ਨਾਲ ਰਾਏ ਹੋ ਜਾਂਦੀ ਹੁੰਦੀ ਹੈ। ਬਾਕੀ ਕਿਸੇ ਵੀਰ ਤੋਂ ਤਕਾਇਆ ਵੀ ਜਾਂਦਾ ਰੇਟ ਵੀ ਆਪਾਂ ਨੂੰ ਕੀ ਡਿਮਾਂਡ ਰੱਖਣੀ ਚਾਹੀਦੀ ਹੈ। ਜਦੋਂ ਫੋਨ ਕਰੋਗੇ ਉਦੋਂ ਕਨਫਰਮ ਹੋ ਜਾਊਗਾ ਤੁਹਾਨੂੰ। ਸੋ ਇੱਕ ਵੱਡੇ ਢਾਂਚੇ ਦੀ ਤੁਹਾਨੂੰ ਇਹ ਵੈੜ ਦਿਖਾ ਰਿਹਾ ਦੋਸਤੋ, ਜਿਹਨੂੰ ਪਸੰਦ ਆਵੇ। ਜਿੰਨਾ ਹਵਾਨਾ ਪਿਛਾਂਹ ਦੀ ਦਿਖਾਉਂਦੀ ਹੈ, ਉਦੋਂ ਕਿਤੇ ਜ਼ਿਆਦਾ ਅਗਲੇ ਪਾਸਿਓਂ ਹਵਾਨਾ ਦਿਸਦਾ ਹੈ। ਤੁਸੀਂ ਇਹਦਾ ਅਗਾੜੀ ਦੇਖ ਸਕਦੇ ਹੋ, ਰੰਗ ਰੂਪ ਪ੍ਰਿੰਟ ਸਾਰਾ ਕੁਝ, ਢਾਂਚਾ ਬਹੁਤ ਸੋਹਣਾ। ਸੋ ਅੱਜ ਦੀ ਵੀਡੀਓ ਦੀ ਇੱਕ ਇਹ ਵੈੜ ਗਾਂ ਜਿਹੜੀ ਵਿਕਾਊ ਬਾਈ ਨੇ ਕੀਤੀ ਹੈ, ਜਿਹਨੂੰ ਜਚੇ ਉਹ ਵੀਰ ਤਸੱਲੀ ਕਰ ਸਕਦਾ। ਧੰਨਵਾਦ।